ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਰੇਬ ਜਿਹੜੀ ਟਾਕੀ ਆ ਉਹ ਆਪਾਂ ਕਿਸ ਤਰ੍ਹਾਂ ਕੱਟਣੀ ਆ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਰੇਬ ਟਾਕੀ ਨਹੀਂ ਕੱਟ ਪਾਉਂਦੀਆਂ ਕਿਉਂਕਿ ਉਹ ਗੋਲ ਹੀ ਗਲੇ ਨੂੰ ਪਿੱਛੇ ਲਾ ਦਿੰਦੀਆਂ ਨੇ ਤੇ ਉਹ ਸਹੀ ਨਹੀਂ ਲੱਗਦੀ, ਤੇ ਕਈ ਹੋਰ ਜਗ੍ਹਾ ਤੇ ਵੀ ਸਾਨੂੰ ਰੇਬ ਟਾਕੀ ਕੱਟਣੀ ਪੈਂਦੀ ਹੈ। ਉਹਦੇ ਵਾਸਤੇ ਅਸੀਂ ਇਹ ਕੱਪੜਾ ਲੈ ਲਿਆ ਤੇ ਕੱਪੜੇ ਨੂੰ ਦੋ ਕੋਰਨਰਾਂ ਤੋਂ ਫੜ ਕੇ ਇਸ ਤਰੀਕੇ ਦੇ ਨਾਲ ਆਪਾਂ ਫੋਲਡ ਕਰ ਲੈਣਾ ਹੈ। ਤੁਸੀਂ ਸਟਾਰਟਿੰਗ ਦੇ ਵਿੱਚ ਚੌਰਸ ਕੱਪੜੇ ਦੇ ਨਾਲ ਇਸ ਤਰ੍ਹਾਂ ਰੇਬ ਟਾਕੀ ਕੱਟ ਸਕਦੇ ਹੋ ਤੇ ਬਾਅਦ ਵਿੱਚ ਤੁਸੀਂ ਕਿਸੇ ਵੀ ਕੱਪੜੇ ਤੋਂ ਕੱਟ ਸਕਦੇ ਜੇ।
ਤੁਸੀਂ ਦੋ ਇੰਚ ਤੇ ਇੱਥੇ ਇੱਕ ਨਿਸ਼ਾਨ ਲਗਾ ਲੈਣਾ ਹੈ। ਨਿਸ਼ਾਨ ਲਗਾਉਣ ਤੋਂ ਬਾਅਦ ਇਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਲੈਣਾ ਨਿਸ਼ਾਨ ਨੂੰ।
ਇਸ ਤਰ੍ਹਾਂ ਕੱਪੜੇ ਨੂੰ ਕਰਨ ਤੋਂ ਬਾਅਦ ਆਪਾਂ ਸਕੇਲ ਦੇ ਨਾਲ ਇੱਕ ਜਾਂ ਦੋ ਇੰਚ ਤੇ ਜਿੰਨੀ ਵੀ ਤੁਸੀਂ ਚੌੜਾਈ ਦੇ ਵਿੱਚ ਰੇਬ ਟਾਕੀ ਕੱਟਣੀ ਆ, ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ।
ਫਿਰ ਇਸ ਤੋਂ ਅੱਗੇ ਆਪਾਂ ਇੱਕ ਨਿਸ਼ਾਨ ਲਗਾ ਲੈਣਾ। ਤੁਸੀਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਰੇਬ ਆਪਣੀ ਆ ਕੱਟ ਕੇ ਤਿਆਰ ਕਰ ਸਕਦੇ ਜੀ।
ਇਹ ਵੇਖੋ, ਸਕੇਲ ਦੇ ਨਾਲ ਜਿੰਨੀ ਵੀ ਤੁਸੀਂ ਚੌੜੀ ਕੱਟਣੀ ਹੈ ਉਸ ਹਿਸਾਬ ਦੇ ਨਾਲ ਤੁਸੀਂ ਨਿਸ਼ਾਨ ਲਗਾ ਲਓ। ਤੇ ਨਿਸ਼ਾਨ ਲਗਾਉਣ ਤੋਂ ਬਾਅਦ ਇੱਧਰ ਸਾਈਡ ਤੋਂ ਜਿੱਧਰੋਂ ਕੱਪੜਾ ਪਹਿਲਾਂ ਜੁੜਿਆ ਹੋਇਆ ਆ, ਉਸ ਵਾਲੀ ਸਾਈਡ ਤੋਂ ਤੁਸੀਂ ਬਹੁਤ ਹੀ ਆਰਾਮ ਦੇ ਨਾਲ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਕੱਟ ਕਰ ਦੇਣਾ ਤਾਂ ਕਿ ਦੋਨੋਂ ਜਿਹੜੀਆਂ ਆ ਇਹ ਪਾਈਪਿੰਗਾਂ ਆਪਾਂ ਕੱਟੀਆਂ ਹੋਈਆਂ ਆ ਅਲੱਗ ਹੋ ਜਾਣ।
ਸਭ ਤੋਂ ਪਹਿਲਾਂ ਆਪਾਂ ਇੱਥੋਂ ਕਟਿੰਗ ਕਰ ਲਾਂਗੇ ਜੀ। ਬਿਲਕੁਲ ਥੋੜਾ ਥੋੜਾ ਕਟਿੰਗ ਕਰਨਾ ਇੱਥੋਂ, ਤਾਂ ਕਿ ਸਾਡੀ ਜਿਹੜੀ ਰੇਬ ਆ ਉਹ ਛੋਟੀ ਨਾ ਹੋਵੇ।
ਫਿਰ ਉਸ ਤੋਂ ਬਾਅਦ ਜਿੱਥੇ ਆਪਾਂ ਨਿਸ਼ਾਨ ਲਗਾਏ ਨੇ ਉਹ ਦੋਵਾਂ ਹੀ ਆਪਾਂ ਨਿਸ਼ਾਨਾਂ ਦੇ ਉੱਪਰ ਵੀ ਕੱਟ ਦੇਣਾ ਹੈ।
ਇਸ ਤਰ੍ਹਾਂ ਕਰਕੇ ਤੁਸੀਂ ਕੱਟ ਕਰ ਲੈਣੇ। ਉਸ ਤੋਂ ਬਾਅਦ ਅਸੀਂ ਇਹ ਵਾਲੀ ਜਗ੍ਹਾ ਤੋਂ ਕੱਟ ਕਰ ਲੈਣਾ।
ਤੇ ਤੁਸੀਂ ਜਿੰਨੀਆਂ ਚਾਹੋ ਇਸ ਤਰੀਕੇ ਦੇ ਨਾਲ ਉਰੇਬ ਜਿਹੜੀ ਆ ਟਾਕੀ ਕੱਟ ਸਕਦੇ ਜੇ, ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਜੋੜ ਪਾ ਕੇ ਤੇ ਜਿੰਨੀ ਚਾਹੇ ਲੰਬੀ ਬਣਾ ਸਕਦੇ, ਜਿੰਨੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਕੱਟ ਸਕਦੇ ਹੋ।
ਇਸ ਤੋਂ ਬਾਅਦ ਹੁਣ ਅਗਲਾ ਜਿਹੜਾ ਨਿਸ਼ਾਨ ਲਗਾਇਆ, ਤੁਸੀਂ ਜਿੰਨੀਆਂ ਚਾਹੋ ਉਰੇਬ ਇਸ ਤਰੀਕੇ ਦੇ ਨਾਲ ਕੱਟ ਸਕਦੇ। ਇਹ ਵੇਖੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਡੀ ਰੇਬ ਜਿਹੜੀ ਆ ਟਾਕੀ ਆ ਇਹ ਕੱਟ ਕੇ ਰੈਡੀ ਹੋ ਗਈ ਆ।
ਵੇਖੋ, ਇੱਥੇ ਚਾਰ ਪੱਟੀਆਂ ਸਾਡੇ ਕੋਲੋਂ ਕੱਟ ਹੋ ਗਈਆਂ ਨੇ, ਤੇ ਤੁਸੀਂ ਇਸੇ ਤਰੀਕੇ ਦੇ ਨਾਲ ਜਿੰਨੀਆਂ ਚਾਹੋ ਪੱਟੀਆਂ ਕੱਟ ਸਕਦੇ।
ਤੁਸੀਂ ਵੀ ਇਸੇ ਤਰੀਕੇ ਦੇ ਨਾਲ ਜਿੰਨੀਆਂ ਚਾਹੋ ਰੇਬ ਟਾਕੀਆਂ ਕੱਟ ਕੇ ਬਾਅਦ ਵਿੱਚ ਇਹਨਾਂ ਨੂੰ ਜੋੜ ਪਾ ਕੇ ਤੇ ਆਪਣੇ ਪਾਈਪਿੰਗ ਵਾਸਤੇ ਤਿਆਰ ਕਰ ਸਕਦੇ ਹੋ।
ਇਹ ਬਿਲਕੁਲ ਉਰੇਬ ਜਿਹੜੀ ਆ ਕੱਟੀ ਜਾਂਦੀ ਹੈ ਇਸ ਤਰੀਕੇ ਦੇ ਨਾਲ, ਤੇ ਜਦੋਂ ਤੁਹਾਨੂੰ ਜਾਚ ਆ ਜਾਏਗੀ ਤੁਸੀਂ ਕਿਸੇ ਵੀ ਕੱਪੜੇ ਦੇ ਨਾਲ ਤੁਸੀਂ ਇਸ ਨੂੰ ਕੱਟ ਸਕਦੇ ਹੋ। ਫਿਲਹਾਲ ਤੁਸੀਂ ਚੌਰਸ ਕੱਪੜੇ ਦੇ ਨਾਲ ਇਸ ਤਰ੍ਹਾਂ ਉਰੇਬ ਟਾਕੀ ਕੱਟ ਕੇ ਤਿਆਰ ਕਰ ਲੈਣੀ ਆ ਤੇ ਜਿੰਨੀਆਂ ਚਾਹੋ ਤੁਸੀਂ ਕੱਟ ਸਕਦੇ।
ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਆ ਫਿਰ ਇਸੇ ਤਰ੍ਹਾਂ ਦੀ ਪਿਆਰੀ ਜਿਹੀ ਵੀਡੀਓ ਦੇ ਨਾਲ।
ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਨੂੰ ਜੋੜ ਪਾਉਣ ਬਾਰੇ ਦੱਸਾਂਗੇ।
ਧੰਨਵਾਦ।